ਮਿੰਟੂ ਜੀ, ਇੱਕ ਗੱਲ ਮੈਂ ਹੋਰ ਮੰਨ ਗਿਆ ਜਿਹੜੀ Rahul Gandhi ਨੇ ਚੁੱਕੀ ਹੈ, Congress ਨੇ ਚੁੱਕੀ ਹੈ, ਜਿਹੜਾ ਕਿ ਮੈਨੂੰ ਲੱਗਦਾ ਸਟਾਕ ਮਾਰਕੀਟ ਨੂੰ ਲੈ ਕੇ ਉਹਨਾਂ ਨੇ ਕਹਿੰਦੇ ਕਿ ਬਈ ਸ਼ੇਅਰ ਮਾਰਕੀਟ ਦੇ ਵਿੱਚ ਕਹਿੰਦੇ ਕਿ ਸਲਾਹਾਂ ਦੇਈ ਜਾਂਦੇ ਸੀ, ਕਹਿੰਦੇ ਕਿ ਬਈ ਪੈਸਾ ਲਾਓ, ਪੈਸਾ ਲਾਓ, ਪੈਸਾ ਲਾਓ, ਤੇ ਬਾਜ਼ਾਰ ਕਹਿੰਦੇ ਕਿ ਮੂੰਹ ਦੇ ਮੂੰਹ ਵੱਜ ਗਿਆ। ਤੀਹ ਲੱਖ ਕਰੋੜ ਦਾ ਦੱਸਦੇ ਆ ਨਾ ਕਹਿੰਦੇ ਕਿ ਨੁਕਸਾਨ।
ਜੀ ਦੇਖੋ, Rahul Gandhi ਦੀ ਆਪਣੀ ਰਾਜਨੀਤੀ ਆ, ਅਸੀਂ ਉਹਦੇ ਨਾਲ ਇਤਫਾਕ ਰੱਖੀਏ ਜਾਂ ਨਾ ਰੱਖੀਏ, ਉਹ ਸਾਡੇ ਤੇ ਨਿਰਭਰ ਆ ਬਤੌਰ ਚਾਹੇ ਤੁਸੀਂ ਰਾਜਨੀਤਿਕ ਦਰਸ਼ਕ ਹੋ ਜਾਂ ਪੱਤਰਕਾਰ ਹੋ।
ਜੀ।
ਪਰ ਗੱਲ ਇਹ ਆ ਕਿ ਪ੍ਰਧਾਨ ਮੰਤਰੀ ਨੂੰ ਕੀ ਜ਼ਰੂਰਤ ਸੀ ਇਹ ਕਹਿਣ ਦੀ ਕਿ ਤੁਸੀਂ ਇਨਵੈਸਟ ਕਰੋ ਚਾਰ ਤਰੀਕ ਨੂੰ ਜਾਂ ਚਾਰ ਤਰੀਕ ਤੋਂ ਬਾਅਦ ਤੁਹਾਨੂੰ ਵੇਖੋ ਕਿੰਨਾ ਮਿਲਦਾ। ਅਮਿਤ Shah ਜੀ ਨੂੰ ਕੀ ਜ਼ਰੂਰਤ ਸੀਗੀ ਇਹ ਗੱਲ ਕਹਿਣ ਦੀ? ਹੁਣ ਐਗਜ਼ਿਟ ਪੋਲ ਜਾਂ ਇਹ ਸਭ ਕੁਝ ਸਕ੍ਰਿਪਟਡ ਸੀ ਜਾਂ ਨਹੀਂ,
ਇਹਦੇ ਬਾਰੇ ਤਾਂ ਕੋਈ ਨਹੀਂ ਕਹਿ ਸਕਦਾ।
ਹੁਣ ਨਹੀਂ ਕਹਿ ਸਕਦੇ, ਪਰ ਤੁਸੀਂ ਤੇ ਸੱਦੇ ਦੇ ਰਹੇ ਸੀਗੇ ਨਾ, ਇਨਵੈਸਟ ਕਰੋ, ਇਨਵੈਸਟ ਕਰੋ, ਇਨਵੈਸਟ ਕਰੋ। ਤਾਂ ਤੁਹਾਡੇ ਐਗਜ਼ਿਟ ਪੋਲ ਜਾਂ ਤੁਹਾਡੇ ਬੋਲਾਂ ਤੇ ਜਿਹੜੇ ਬੰਦਿਆਂ ਨੇ ਚਾਰ ਤਰੀਕ ਨੂੰ ਘਾਟਾ ਖਾਧਾ ਬਈ ਉਹਦੀ ਨੈਤਿਕ ਜ਼ਿੰਮੇਵਾਰੀ ਤੇ ਬਣਦੀ ਹੈ ਨਾ। ਹਾਲਾਂਕਿ ਸ਼ੇਅਰ ਬਾਜ਼ਾਰ ਆਪਾਂ ਪਹਿਲਾਂ ਹੀ ਕਹਿੰਦੇ ਆ ਕਿ ਬਈ ਇੱਥੇ ਜੋਖਮ ਹੁੰਦਾ, ਇੱਥੇ ਲਾਸ ਦਾ ਖਤਰਾ ਬਣਿਆ ਰਹਿੰਦਾ, ਸੋਚ ਸੰਭਲ ਕੇ ਜਾਓ। ਸਟਾਕ ਮਾਰਕੀਟ ਹੈ ਹੀ ਇਹ ਚੀਜ਼ ਆ ਕਿ ਇੱਕ ਮੌਕੇ ਤੇ ਕਰੋੜਪਤੀ ਹੋ, ਇੱਕ ਮੌਕੇ ਤੇ ਤੁਸੀਂ ਰੋੜਪਤੀ ਹੋ।
ਜੀ ਜੀ
ਔਰ ਕੋਈ ਵੱਡਾ ਇਹ ਨਹੀਂ ਹੈ ਕਿ ਬਹੁਤ ਵੱਡਾ ਜਿਹੜਾ ਇਸ ਇਕਨੋਮੀ ਨੂੰ ਜਾਂ ਸਟਾਕ ਮਾਰਕੀਟ ਨੂੰ ਜਿਹੜਾ ਉਹ ਲੰਮੇ ਸਮੇਂ ਵਾਸਤੇ ਝਟਕਾ ਲੱਗ ਗਿਆ, ਉਹ ਬਹਾਲ ਹੋਣਾ ਸ਼ੁਰੂ ਹੋ ਗਿਆ ਸਟਾਕ ਮਾਰਕੀਟ। ਇਹ ਇਦਾਂ ਅਪ ਡਾਊਨ ਚੱਲਦਾ ਰਹਿੰਦਾ, ਇਹ ਹਿੱਸਾ ਹੈ। ਪਰ ਪ੍ਰਧਾਨ ਮੰਤਰੀ ਔਰ ਅਮਿਤ Shah ਜਿਸ ਤਰ੍ਹਾਂ ਇਹ ਕਹਿ ਕੇ ਗਏ ਔਰ ਜਿਸ ਤਰ੍ਹਾਂ ਲੋਕਾਂ ਨੇ ਫਿਰ ਆਪਦਾ ਪੈਸਾ ਗਵਾਇਆ, ਕਿੰਤੂ ਪਰੰਤੂ ਤਾਂ ਉਸ ਚੀਜ਼ ਨੂੰ ਲੈ ਕੇ ਹੋਣਗੇ। ਔਰ ਐਗਜ਼ਿਟ ਪੋਲ ਤਾਂ ਇਸ ਮੁਲਕ ਦੇ ਵਿੱਚ ਕਹਿ ਲਈਏ ਕਿ ਇੱਕ ਐਸੀ ਸ਼ੈ ਬਣ ਗਿਆ ਕਿ ਲੋਕ ਸਿੱਧੇ ਮੂੰਹ ਉਹਦਾ ਨਾਮ ਲੈ ਕੇ ਵੀ ਜਾਂ ਨਾ ਸੁਣ ਕੇ ਵੀ ਰਾਜ਼ੀ ਨਹੀਂ ਹੈ ਕਿ ਐਗਜ਼ਿਟ ਪੋਲ ਨਾ ਵੀਰੇ ਨਾ, ਅਸੀਂ ਇਹ ਐਗਜ਼ਿਟ ਪੋਲ ਜਿਹੜੇ ਆ ਇਹ ਸਾਡੇ ਲਈ ਤਾਂ ਰਿਜੈਕਟ ਪੋਲ ਹੈ।
ਜੀ ਜੀ। ਗਾਹਾਂ ਤਾਂ ਮੈਨੂੰ ਲੱਗਦਾ ਗਾਹਾਂ ਤੋਂ ਅਗਲਾ ਕਹੂ ਨਹੀਂ ਯਾਰ ਬਾਈ ਅਸੀਂ ਦੇਖਣੀ ਨਹੀਂ ਐਗਜ਼ਿਟ ਪੋਲ, ਬੰਦ ਕਰੋ ਜੀ।
ਜੀ ਜੀ ਬਿਲਕੁਲ।